ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਧੂਰੀ ਵਿਖੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਖਿਲਾਫ ਉਹ ਪ੍ਰਦਰਸ਼ਨ ਕਰ ਰਹੇ ਹਨ ਅਤੇ ਦਿੱਲੀ ਜਾਣ ਲਈ ਪੰਜਾਬ ਦੇ ਬਾਰਡਰਾਂ ਤੇ ਬੈਠੇ ਹਨ, ਪਰ ਹਰਿਆਣਾ ਸਰਕਾਰ ਵੱਲੋਂ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਜ਼ਬਰ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹ ਹਰਿਆਣਾ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਦੇ ਪੁਤਲੇ ਫੂਕ ਰਹੇ ਹਨ ਅਤੇ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਜਲਦ ਤੋਂ ਜਲਦ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਕਿਸਾਨਾਂ ਦਾ ਕਹਿਣਾ ਸੀ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਆਗਾਮੀ ਲੋਕ ਸਭਾ ਚੋਣਾਂ ਵਿੱਚ ਸਰਕਾਰ ਨੂੰ ਇਸ ਦੇ ਨਤੀਜੇ ਭੁਗਤਣੇ ਪੈ ਸਕਦੇ ਹਨ।
ਜਿਹੜਾ ਖੱਟਰ ਤੇ ਮੋਦੀ ਸਰਕਾਰ ਨੇ ਰਲ ਕੇ ਸਾਡੇ ਕਿਸਾਨਾਂ ਤੇ ਤਸ਼ੱਦਦ ਕਰਿਆ, ਇੱਕ ਸਾਡਾ ਕਿਸਾਨ ਸ਼ਹੀਦ ਕਰਿਆ, ਅਸੀਂ ਉਸ ਦੇ ਸੰਬੰਧ ਵਿੱਚ ਕੱਲ ਸਾਡੇ S K M ਨੇ ਮੀਟਿੰਗ ਕਰੀ ਸੀ ਚੰਡੀਗੜ੍ਹ ਦੇ ਵਿੱਚ। ਸਾਨੂੰ ਸਾਰਿਆਂ ਨੂੰ ਉੱਥੋਂ ਕਾਲ ਆਈ ਹੈ ਵੀ ਸਾਰੀਆਂ ਤਹਿਸੀਲਾਂ ਦੇ ਵਿੱਚ ਇਹ ਮਾੜੀ ਸਰਕਾਰ ਦੇ ਪੁਤਲੇ ਫੂਕਣੇ ਨੇ। ਇਹ ਕਿਸਾਨਾਂ ਪ੍ਰਤੀ ਬਹੁਤ ਹੀ ਮਾੜੀ ਸਰਕਾਰ ਹੈ, ਇਹ ਕਿਸੇ ਵੀ ਵਰਗ ਨੂੰ ਨਹੀਂ ਬਖਸ਼ਦੀ। ਕਦੇ ਟਰੱਕਾਂ ਵਾਲਿਆਂ ਵਾਸਤੇ ਕੁਛ ਕਾਨੂੰਨ ਲੈ ਕੇ ਆਉਂਦੀ ਹੈ, ਜਿਹੜੀਆਂ ਸਾਡੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਦੀਆਂ ਉਹਨਾਂ ਨੂੰ ਮਨਾਉਣ ਵਾਸਤੇ ਕੁਝ ਸਾਡੇ ਸਾਥੀ ਬਾਰਡਰਾਂ ਤੇ ਪਹੁੰਚੇ ਤੇ ਦਿੱਲੀ ਜਾਣ ਵਾਸਤੇ, ਪਰ ਉੱਥੇ ਹਰਿਆਣਾ ਦੀ ਸਰਕਾਰ ਨੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਜਿਵੇਂ ਕਿਸੇ ਹੋਰ ਸੂਬਿਆਂ ਤੋਂ ਦੇਸ਼ਾਂ ਤੋਂ ਬੰਦੇ ਆਏ ਹੁੰਦੇ ਨੇ, ਇਸ ਤਰ੍ਹਾਂ ਦਾ ਉਹਨਾਂ ਨਾਲ ਵਿਹਾਰ ਕਰਿਆ। ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਤੇ ਸਿੱਧੀਆਂ ਐਲ ਆਰ ਐਸ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ, ਜਿਹਦੇ ਵਿੱਚ ਸਾਡਾ ਇੱਕ ਬਹੁਤ ਹੀ ਕੀਮਤੀ ਬੱਚਾ ਸ਼ਹੀਦ ਹੋ ਗਿਆ। ਤੇ ਅਸੀਂ ਉਸ ਦੇ ਸਬੰਧ ਵਿੱਚ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕ ਕੇ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਇਹ ਪੰਜਾਬ ਦੇ ਲੋਕ ਨੇ, ਤੁਹਾਡੇ ਅਸੀਂ ਨਾਨੀ ਯਾਦ ਕਰਾ ਦਿਆਂਗੇ, ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਨਾਲੇ ਉੱਥੇ ਖੱਟਰ ਦਾ ਤਾਂ ਕੋਈ ਮਤਲਬ ਨਹੀਂ ਬਣਦਾ, ਸਾਡਾ ਤਾਂ ਹਰਿਆਣੇ ਦੀ ਸਰਕਾਰ, ਸੈਂਟਰ ਦੀ ਸਰਕਾਰ ਨਾਲ ਰੌਲਾ ਹੈ। ਹਰਿਆਣੇ ਦੀ ਸਰਕਾਰ ਨੇ ਉਹ ਮਨੁੱਖੀ ਅਧਿਕਾਰਾਂ ਦਾ ਘਾਣ ਕਰਿਆ ਜਿਹੜਾ ਬਹੁਤ ਹੀ ਨਿੰਦਣਯੋਗ ਹੈ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ, ਉਹਨਾਂ ਦੇ ਉੱਤੇ ਜਿਨ੍ਹਾਂ ਨੇ ਸਾਡਾ ਉਹ ਕਿਸਾਨ ਸ਼ਹੀਦ ਕਰਿਆ, ਉਹਨਾਂ ਦੇ ਉੱਤੇ ਪਰਚੇ ਕਰੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਪੰਜਾਬ ਸਰਕਾਰ ਕਿਸਾਨਾਂ ਦਾ ਸਾਥ ਦੇਵੇ।
ਜੀ ਅੱਜ ਅਸੀਂ ਸਾਨੂੰ ਰੋਸ ਦੇ ਵਿੱਚ ਸਾਡੀ ਜਥੇਬੰਦੀਆਂ ਵੱਲੋਂ S K M ਵੱਲੋਂ ਕਾਲ ਆਈ ਸੀ ਵੀ ਸਭ ਤਹਿਸੀਲਾਂ ਤੇ ਤਹਿਸੀਲ ਪੱਧਰਾਂ ਤੇ ਧਰਨੇ ਲਾਓ ਲਾਓ ਤੇ ਰੋਸ ਵਜੋਂ ਅਸੀਂ ਅੱਜ ਰੋਸ ਜ਼ਾਹਰ ਕਰ ਰਹੇ ਹਾਂ, ਪੁਤਲੇ ਫੂਕ ਰਹੇ ਹਾਂ। ਅਮਿਤ ਸ਼ਾਹ, ਅਨਿਲ ਵਿਜ ਤੇ ਮਨੋਹਰ ਲਾਲ ਖੱਟਰ, ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ। ਸਾਡਾ ਸ਼ੋਭਕਰਨ ਮੁੰਡਾ ਸੀਗਾ ਨੌਜਵਾਨ, ਉੱਥੇ ਉਹਦੇ ਗੋਲੀ ਮਾਰੀ ਹੈ। ਗੋਲੀਆਂ ਚਲਾਉਣ ਦਾ ਕੋਈ ਕੰਮ ਨਹੀਂ। ਕਿਸਾਨ ਇੱਕ ਮੰਗਾਂ ਲਈ ਜਾ ਰਹੇ ਨੇ, ਨਾ ਕਿ ਕਿਸੇ ਨਾਲ ਲੜਨ। ਸਰਕਾਰ ਨੇ ਇਹੋ ਜਿਹੀ ਪੋਜੀਸ਼ਨ ਬਣਾਤੀ, ਉੱਥੇ ਲੜਾਈਆਂ ਝਗੜੇ ਸ਼ੁਰੂ ਕਰਵਾਤੇ। ਸਰਕਾਰ ਰੱਖਿਆ ਲਈ ਹੁੰਦੀ ਹੈ, ਨਾ ਕਿ ਜ਼ੁਲਮ ਲਈ। ਸਰਕਾਰ ਜ਼ੁਲਮਕਾਰੀ ਹੈ। ਇਕੱਠੇ ਹੋ ਕੇ ਸਰਕਾਰ ਨੂੰ ਲਾਹੁਣ ਦੀ ਕੋਸ਼ਿਸ਼ ਦੇ ਵਿੱਚ ਆ। ਸਾਰੇ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਸਰਕਾਰ ਨੂੰ ਬਦਲੋ, ਨਹੀਂ ਘਾਤਕ ਸਿੱਧ ਹੋਣਗੇ ਇਹਨਾਂ ਦੇ ਹਮਲੇ।
ਅੱਜ ਜਿਹੜਾ ਅਸੀਂ ਇਹ ਰੋਸ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ ਅਤੇ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਦੇ ਉੱਤੇ ਅਸੀਂ ਮੋਦੀ ਦਾ, ਖੱਟਰ ਦਾ, ਅਮਿਤ ਸ਼ਾਹ ਦਾ ਅਤੇ ਅਨਿਲ ਵਿਜ ਦੇ ਪੁਤਲੇ ਫੂਕ ਰਹੇ ਹਾਂ, ਕਿਉਂਕਿ ਜਿਹੜੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਜਿਹੜੇ ਸੰਘਰਸ਼ ਕਰ ਰਹੇ ਨੇ, ਉਹ ਹਜੇ ਸਾਡੇ ਪੰਜਾਬ ਦੇ ਹੱਦ ਦੇ ਅੰਦਰ ਹੀ ਨੇ, ਕਿਤੇ ਹਰਿਆਣੇ 'ਚ ਵੀ ਨਹੀਂ ਗਏ। ਪਰ ਹਰਿਆਣੇ ਦੀ ਪੁਲਿਸ ਵੱਲੋਂ ਬੜੀ ਵੱਡੀ ਜ਼ਿਆਦਤੀ ਕੀਤੀ ਗਈ ਹੈ। ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਗੋਲੇ ਵੀ ਉਹ ਸਿੱਟੇ ਗਏ ਨੇ ਜਿਹੜੇ ਸਮਾਂ ਬਹਾ ਚੁੱਕੇ ਸੀ, ਅਤੇ ਗੋਲੀਆਂ, ਰਬੜ ਦੀਆਂ ਗੋਲੀਆਂ ਅਤੇ ਦੂਸਰੀਆਂ ਗੋਲੀਆਂ ਵੀ ਚਲਾਈਆਂ ਗਈਆਂ ਨੇ, ਜਿਹਦੇ ਨਾਲ ਬਹੁਤ ਸਾਰੇ ਕਿਸਾਨ ਫੱਟੜ ਹੋਏ ਨੇ ਅਤੇ ਸਾਡਾ ਇੱਕ ਨੌਜਵਾਨ ਸ਼ੁਭਕਰਨ ਉਹ ਸ਼ਹੀਦ ਹੋ ਗਿਆ, ਜਿਹਦੀ ਸਾਰੀ ਬਾਈ ਤੇਈ ਸਾਲ ਉਮਰ ਸੀ। ਬਹੁਤ ਵੱਡਾ ਤਸ਼ੱਦਦ ਕੀਤਾ ਜਾ ਰਿਹਾ ਹੈ। ਅਸੀਂ ਅੱਜ ਐਸਕੇਐਮ ਨੇ ਫੈਸਲਾ ਕੀਤਾ ਹੈ ਕਿ ਸਾਰਾ ਐਸਕੇਐਮ ਅੱਜ ਜਿਵੇਂ ਰੋਸ ਦਿਵਸ ਮਨਾ ਰਿਹਾ ਹੈ, ਅੱਗੇ ਇੱਕ ਕਮੇਟੀ ਬਣਾ ਕੇ ਜਿਹੜਾ ਫੈਸਲਾ ਕਰੂਗੀ, ਉਹ ਅਸੀਂ ਸਾਰੇ ਉਹਨੂੰ ਜਿਹੋ ਜਿਹਾ ਵੀ ਕੋਈ ਸੱਦਾ ਆਊਗਾ ਉਹਨੂੰ ਮੈਨੂੰ ਪ੍ਰਵਾਨ ਕਰਾਂਗੇ। ਛੱਬੀ ਅਸੀਂ ਇਸੇ ਛੱਬੀ ਨੂੰ ਟਰੈਕਟਰ ਅਸੀਂ ਮਾਰਚ ਕਰ ਰਹੇ ਹਾਂ। ਉਦੋਂ ਅੱਗੇ ਜਿਹੜਾ ਕੋਈ ਪ੍ਰੋਗਰਾਮ ਆਊ ਐਸਕੇਐਮ ਦਾ, ਉਹਨੂੰ ਵੀ ਅਸੀਂ ਪੂਰੇ ਜੋਸ਼ ਦੇ ਨਾਲ ਅਸੀਂ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ। ਇਹ ਸਾਡਾ ਜਿਹੜਾ ਹੈਗਾ ਰੋਸ ਦਿਵਸ ਅੱਜ ਦਾ, ਅੱਜ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਹੋਰ ਸਟੇਟਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਕਰੋੜ ਰੁਪਈਆ ਤੇ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ, ਅੱਜ ਐਲਾਨ ਕੀਤਾ ਗਿਆ।
ਭਾਵੇਂ ਪੰਜਾਬ ਸਰਕਾਰ ਨੇ ਉਹਨੂੰ ਜਿਹੜਾ ਕਰੋੜ ਰੁਪਈਆ ਦੇਣ ਦਾ ਵਾਅਦਾ ਕੀਤਾ ਗਿਆ ਸ਼ਹੀਦ ਨੂੰ, ਉਹ ਚੰਗੀ ਗੱਲ ਹੈ, ਪਰ ਜਿਹੜਾ ਇਸ ਵਕਤ ਭਗਵੰਤ ਮਾਨ ਦਾ ਜਿਹੜਾ ਰੋਲ ਹੈ ਉਹ ਬੜਾ ਵਧੀਆ ਨਹੀਂ ਹੈਗਾ, ਕਿਉਂਕਿ ਉਹਨੂੰ ਚਾਹੀਦਾ ਜਿਹੜਾ ਉਹ ਉਹਨਾਂ ਦੇ ਉੱਤੇ ਪਰਚੇ ਕਰਾਵੇ ਸਰਕਾਰ ਇਸ ਗੱਲ ਤੇ, ਕਿਉਂਕਿ ਸਾਡੀ ਉਹ ਆਪਦੀ ਇੱਧਰਲੇ ਸਾਡੀ ਪੰਜਾਬ ਦੀ ਹੱਦ ਦੇ ਉੱਤੇ ਜਿਹੜੇ ਮੁੰਡੇ ਦੀ ਮੌਤ ਹੋਈ ਹੈ, ਉਹ ਜਿਹੜਾ ਵੀ ਜ਼ਿੰਮੇਵਾਰ ਬਣਦਾ ਉਹਨਾਂ ਦੇ ਖਿਲਾਫ ਸਾਡੇ ਇੱਥੇ ਪਰਚਾ ਉਹ ਦਰਜ ਹੋਣਾ ਚਾਹੀਦਾ। ਜਦੋਂ ਕਿ ਕਿਹਾ ਜਾ ਰਿਹਾ ਵੀ ਜਿੰਨਾ ਚਿਰ ਪੋਸਟਮਾਰਟਮ ਨਹੀਂ ਹੁੰਦਾ ਓਨਾ ਚਿਰ ਇਹ ਪਰਚਾ ਨਹੀਂ ਹੁੰਦਾ, ਜਦੋਂ ਕਿ ਐਫ ਆਈ ਆਰ ਪਹਿਲਾਂ ਵੀ ਹੋ ਸਕਦੀ ਹੈ, ਬਾਅਦ ਦੇ ਵਿੱਚ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਪੋਸਟਮਾਰਟਮ ਹੋਏ ਤੋਂ ਐਫ ਆਰ I ਹੁੰਦੀ ਹੈ, ਐਫ ਆਈ ਆਰ ਪਹਿਲਾਂ ਹੋਣੀ ਬਣਦੀ ਹੈ। ਇਹ ਸਾਡੀ ਮੰਗ ਹੈ। ਦੂਸਰੀ ਸਾਡੀ ਮੰਗ ਹੈ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ ਜਦੋਂ ਅਸੀਂ ਮੋਰਚਾ ਜਿੱਤ ਕੇ ਆਏ ਹਾਂ, ਉਹ ਲਿਖਤੀ ਰੂਪ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਭਾਵੇਂ ਉਹ ਐਮ ਐਸ ਪੀ ਦਾ ਸਵਾਲ ਹੈ, ਭਾਵੇਂ ਕਿਸਾਨਾਂ ਤੇ ਬਣੇ ਪਰਚੇ ਸੀ ਜਿਹੜੇ ਉਹ ਰੱਦ ਕਰਨ ਦਾ ਸਵਾਲ ਸੀ। ਇਸੇ ਤਰ੍ਹਾਂ ਹੀ ਹੋਰ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਕੁਝ ਮੰਗਾਂ ਦੀਆਂ, ਜਿਵੇਂ ਦੋ ਹਜ਼ਾਰ ਵੀਹ ਸੋਧ ਬਿਜਲੀ ਸੋਧ ਬਿੱਲ ਸੀ ਜਿਹੜਾ, ਉਹਨੂੰ ਉਹਨਾਂ ਨੇ ਕਿਹਾ ਸੀ ਵੀ ਅਸੀਂ ਲਾਗੂ ਨਹੀਂ ਕਰਦੇ, ਪਰ ਉਹ ਲਾਗੂ ਕਰ ਦਿੱਤਾ। ਇਸ ਤਰ੍ਹਾਂ ਦੀਆਂ ਸਾਡੀਆਂ ਹੋਰ ਮੰਗਾਂ ਲੈ ਕੇ ਅਸੀਂ ਜਿਹੜੀ ਹੈ ਲੜਾਈ ਸਾਡੀ ਉਹ ਜਾਰੀ ਹੈ। ਅਸੀਂ ਜਿਹੜਾ ਸੰਘਰਸ਼ ਹੈ ਉਹ ਪੂਰੇ ਜਿਹੜਾ ਜੋਸ਼ ਨਾਲ ਅੱਗੇ ਵੀ ਐਵੇਂ ਜਿਵੇਂ ਅਸੀਂ ਹੈਗਾ ਉਹ ਨੱਕ 'ਚ ਦਮ ਕਰ ਦਿਆਂਗੇ, ਕੇਂਦਰ ਸਰਕਾਰ ਦੇ ਪਿੱਛੇ ਨਹੀਂ ਹਟਾਂਗੇ।